ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਈ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 6 ਤੋਂ 9 ਸਤੰਬਰ 2025, ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਫਿਲਹਾਲ ਧੁੱਪ ਨਿਕਲ ਚੁੱਕੀ ਹੈ ਪੰਜਾਬ ਦੇ ਵਿੱਚ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਕੇ ਬੱਦਲਬਾਈ ਕਾਫੀ ਜ਼ਿਆਦਾ ਹੁਣ ਸਾਫ਼ ਦਿਖਾਈ ਦੇ ਰਹੀ ਹੈ, ਜੋ ਕਿ ਇੱਕ ਚੰਗਾ ਸੰਕੇਤ ਹੈ, ਕਿਉਂਕਿ ਭਾਖੜਾ ਅਤੇ ਘੱਗਰ ਲਗਾਤਾਰ ਪੰਜਾਬ ਦੇ ਉੱਪਰ ਖਤਰਾ ਹੋਰ ਵਧਾ ਰਹੇ ਸਨ। ਪਰ ਹੁਣ ਭਾਖੜੇ ਤੋਂ ਵੀ ਇੱਕ ਚੰਗੀ ਖਬਰ ਆਈ ਹੈ ਕਿ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਭਾਖੜਾ ਜਿਹੜਾ ਉਹ ਅੱਧਾ ਪੌਣਾ ਫੁੱਟ ਥੱਲੇ ਚੱਲ ਰਿਹਾ ਹੈ। ਬੇਸ਼ੱਕ ਹੁਣ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈ। ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਹਲੇ ਵੀ ਪਿਛਲੇ 2-3 ਦਿਨਾਂ ਵਾਂਗੂ ਸੇਮ ਮੇਨਟੇਨ ਹੈ, ਕਿਉਂਕਿ ਬੇਸ਼ੱਕ ਭਾਖੜੇ ਨੂੰ 1680 ਫੁੱਟ ਤੇ ਜੋ ਪਾਣੀ ਛੱਡਣਾ ਸੀ ਉਹ ਛੱਡਿਆ ਗਿਆ, ਪਰ ਹੁਣ ਮੇਨਟੇਨ ਕਰਨਾ ਪੈਣਾ, ਹੌਲੀ ਹੌਲੀ ਪਾਣੀ ਰਿਲੀਜ਼ ਹੋਣਾ। ਇੱਕਦਮ ਪਾਣੀ ਰਿਲੀਜ਼ ਕੀਤਾ ਗਿਆ ਤਾਂ ਨੁਕਸਾਨ ਹੋ ਸਕਦਾ ਹੈ। ਪਿੱਛੋਂ ਇਨਫਲੋ ਥੋੜ੍ਹਾ ਜਿਹਾ ਘਟਿਆ ਹੈ, ਜਿਸ ਦੇ ਕਾਰਨ ਥੋੜ੍ਹੀ ਜਿਹੀ ਉਮੀਦ ਹੈ ਕਿ ਹੁਣ 2-4 ਦਿਨ ਅਗਰ ਠੀਕ ਮੌਸਮ ਰਹਿੰਦਾ ਹੈ, ਘੱਟੋ ਘੱਟ ਅਗਰ 2 ਦਿਨ ਵੀ ਮੌਸਮ ਠੀਕ ਰਹਿ ਗਿਆ ਤਾਂ ਹਾਲਾਤ ਬਹੁਤ ਜ਼ਿਆਦਾ ਸੁਧਰ ਸਕਦੇ ਨੇ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਕੀ ਹਾਲਾਤ ਹੋਣਗੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਅਤੇ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟ ਬਾਕਸ ਵਿੱਚ, ਜਾਂ ਫਿਰ ਤੁਸੀਂ ਕਿਸੇ ਵੀ ਰੱਬ ਦੇਵੀ ਦੇਵਤੇ ਨੂੰ ਮੰਨਦੇ ਹੋ ਤਾਂ ਵਾਹਿਗੁਰੂ ਦੇ ਨਾਲ ਨਾਲ ਉਹਨਾਂ ਦਾ ਨਾਮ ਜ਼ਰੂਰ ਲਿਖੋ। ਅਰਦਾਸ ਕਰੋ ਕਿ ਰੱਬ ਜੀ ਜੋ ਵੀ ਹਾਲਾਤ ਪੰਜਾਬ ਦੇ ਮਾੜੇ ਬਣੇ ਹੋਏ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਠੱਲ ਪੈ ਸਕੇ। ਹੁਣ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਫਿਲਹਾਲ ਕੰਟਰੋਲ ਵਿੱਚ ਦਿਖਾਈ ਦੇ ਰਹੇ ਨੇ। ਇਹ ਇਲਾਕਾ ਹੈ ਜੀ ਜਿਹੜਾ ਪਠਾਨਕੋਟ, ਹੁਸ਼ਿਆਰਪੁਰ ਤੋਂ ਰੂਪਨਗਰ, ਨਵਾਂਸ਼ਹਿਰ ਤੇ ਮੋਹਾਲੀ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣ ਸਕਦੇ ਨੇ, ਪਰ ਉਮੀਦ ਘੱਟ ਹੀ ਹੈ ਕਿ ਕੋਈ ਤਗੜਾ ਸਿਸਟਮ ਆਵੇਗਾ। ਫਿਲਹਾਲ ਮੌਸਮ ਠੀਕ ਹੁੰਦਾ ਦਿਖਾਈ ਦੇ ਰਿਹਾ ਹੈ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਬਹੁਤ ਘੱਟ, ਜਾਣੀ ਕਿ ਨਾ ਮੁਲਾਇਮ ਜਿਹੇ ਬੱਦਲ ਆ ਸਕਦੇ ਨੇ, ਪਰ ਉਮੀਦ ਘੱਟ ਹੀ ਹੈ। ਬਾਕੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ, ਸੰਗਰੂਰ, ਇਹਨਾਂ ਵਿੱਚ ਮੌਸਮ ਡਰਾਈ ਦਿਖਾਈ ਦੇ ਰਿਹਾ। ਸਾਰੀ ਬੈਲਟ ਜਿਹੜੀ ਮਾਝੇ ਤੇ ਦੁਆਬੇ ਦੀ ਹੈ, ਇਹ ਲਗਭਗ ਹੁਣ ਠੀਕ ਹੋ ਰਹੀ ਹੈ। ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। 7 ਤਰੀਕ ਨੂੰ ਥੋੜ੍ਹੀ ਜਿਹੀ ਬੱਦਲਵਾਈ ਦੁਬਾਰਾ ਤੋਂ ਕੂਚ ਕਰਦੀ ਹੋਈ ਦਿਖਾਈ ਦੇ ਸਕਦੀ ਹੈ, ਮੇਨ ਤੌਰ ਤੇ ਦੁਆਬੇ ਦੇ ਇਲਾਕੇ ਦੇ ਵਿੱਚ, ਜਾਣੀ ਕਿ ਪਠਾਨਕੋਟ ਤੋਂ ਹੁਸ਼ਿਆਰਪੁਰ, ਰੂਪਨਗਰ, ਫਤਿਹਗੜ੍ਹ, ਪਟਿਆਲਾ, ਸੰਗਰੂਰ ਅਤੇ ਮਾਨਸਾ ਤੱਕ ਇਸ ਦੀ ਥੋੜ੍ਹੀ ਜਿਹੀ ਪਕੜ ਬਣ ਸਕਦੀ, ਯਾਨੀ ਕਿ ਹਿਮਾਚਲ ਤੋਂ ਅਤੇ ਹਰਿਆਣੇ ਵੱਲੋਂ ਸਿਸਟਮ ਆਉਣਗੇ ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਰਹਿ ਸਕਦੀ ਹੈ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਬਰਨਾਲਾ, ਬਠਿੰਡਾ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਮੁਕਤਸਰ ਦੇ ਨਾਲ ਨਾਲ ਫਰੀਦਕੋਟ ਅਤੇ ਫਿਰੋਜ਼ਪੁਰ ਦੇ ਵਿੱਚ ਵੀ ਬੱਦਲਵਾਈ ਬਣ ਸਕਦੀ ਹੈ। ਥੋੜ੍ਹੀ ਬਹੁਤੀ ਕਿਣਮਣ ਕਣੀ ਦੀ ਉਮੀਦ ਹੈ, ਜ਼ਿਆਦਾ ਜ਼ਿਆਦਾ ਤਗੜਾ ਸਿਸਟਮ ਨਹੀਂ ਹੈ। ਤੇ ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਆ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ, ਤੇ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ ਤਾਂ ਹਰੇਕ ਜਾਣਕਾਰੀ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲੇਗੀ। ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤੇ ਆਲ ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ, ਨਾਲ ਦੀ ਨਾਲ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ ਤੇ ਜਾਣਕਾਰੀ ਤੁਸੀਂ ਸਾਂਝੀ ਕਰ ਸਕੋ। ਬਾਕੀ ਪਠਾਨਕੋਟ ਵਿੱਚ 8 ਤਰੀਕ ਨੂੰ ਥੋੜ੍ਹਾ ਜਿਹਾ ਤਗੜਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਪਟਿਆਲੇ ਵਿੱਚ ਵੀ ਕੁਝ ਕੁ ਮੀਂਹ ਦੀ ਹਰਕਤ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਡਰਾਈ ਰਹਿਣਗੇ। ਬਾਕੀ ਅੰਮ੍ਰਿਤਸਰ, ਕਪੂਰਥਲੇ ਤੇ ਜਲੰਧਰ, ਲੁਧਿਆਣਾ ਤੇ ਸੰਗਰੂਰ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਦੀ ਉਮੀਦ ਬਣ ਸਕਦੀ ਹੈ। ਤਗੜੀ ਕਾਰਵਾਈ ਨਾ ਮਾਤਰ ਦੇ ਬਰਾਬਰ ਹੈ। 9 ਸਤੰਬਰ ਨੂੰ ਵੀ ਲਗਭਗ ਸੇਮ ਹੀ ਹਾਲਾਤ ਨੇ। ਇਹ ਇਲਾਕੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਪਟਿਆਲੇ ਵਿੱਚ ਥੋੜ੍ਹੀ ਬਹੁਤੀ ਵਰਖਾ ਹੋ ਸਕਦੀ ਹੈ। ਕੋਈ ਤਗੜੀ ਉਮੀਦ ਨਹੀਂ ਹੈ ਜਿਹਨੂੰ ਆਪਾਂ ਕਹੀਏ। ਫਿਲਹਾਲ ਜਿਹੜੇ 3-4 ਦਿਨ ਪਏ ਨੇ, ਅਗਰ ਕੋਈ ਸਿਸਟਮ ਚੇਂਜ ਹੋ ਕੇ ਨਵਾਂ ਆਉਂਦਾ ਤਾਂ ਉਹ ਜਾਣਕਾਰੀ ਵੀ ਆਪਾਂ ਸਾਂਝੀ ਕਰ ਦੇਵਾਂਗੇ। ਬਾਕੀ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਅਤੇ ਮਾਨਸਾ, ਇਹਨਾਂ ਇਲਾਕੇ ਵਿੱਚ ਮੌਸਮ ਡਰਾਈ ਹੀ ਦਿਖਾਈ ਦੇ ਰਿਹਾ, ਜੋ ਕਿ ਇੱਕ ਚੰਗੀ ਖਬਰ ਹੈ ਕਿ ਮੌਸਮ ਡਰਾਈ ਹੈ ਤਾਂ ਇਹਨਾਂ ਇਲਾਕਿਆਂ ਵਿੱਚ ਮੀਂਹ ਨਹੀਂ ਹੋਏਗਾ। ਤਾਂ ਕਿਤੇ ਨਾ ਕਿਤੇ ਜਿਹੜੀ ਹੈ ਅਗਰ ਪਾਣੀ ਦੇ ਇਨਫਲੋ ਆਉਂਦਾ ਵੀ ਹੈ ਤਾਂ ਉਹ ਜ਼ਿਆਦਾ ਹੜ੍ਹ ਦੀ ਮਾਰ ਨਹੀਂ ਕਰਦੇ ਹੋਏ ਦਿਖਾਈ ਦੇਣਗੇ। ਬਾਕੀ ਸੈਂਟਰਲ ਪੰਜਾਬ ਵਿੱਚ ਅਗਰ ਮਾਝੇ ਤੋਂ ਗੱਲ ਕਰੀਏ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਸੰਗਰੂਰ, ਇਹਨਾਂ ਵਿੱਚ ਕਿਤੇ ਨਾ ਕਿਤੇ ਉਮੀਦ ਥੋੜ੍ਹੀ ਬਹੁਤੀ ਮੀਂਹ ਦੀ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਇਹ ਹੈ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 9 ਸਤੰਬਰ ਤੱਕ ਦੀ। ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਕਿਸੇ ਵੀ ਰੱਬ ਨੂੰ ਮੰਨਦੇ ਹੋ, ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਤਾਂ ਕਮੈਂਟ ਜ਼ਰੂਰ ਕਰੋ ਉਹਨਾਂ ਦੇ ਨਾਮ ਤੋਂ, ਤਾਂ ਕਿ ਅਰਦਾਸ ਕਰੋ ਜੇ ਵੀ ਨੁਕਸਾਨ ਪੰਜਾਬ ਦੇ ਵਿੱਚ ਹੋਇਆ ਉਹ ਟਲ ਸਕੇ। ਤੇ ਹਲੇ ਕੋਈ ਅਗਲੀ ਅਪਡੇਟ ਦੇ ਵਿੱਚ ਜਿਹੜੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।